ਛਾਤੀ 'ਚ ਲੱਤ ਮਾਰਨ ਵਾਲੇ ਤੇ ਜਿਹੜੇ ਸੀਨ ਦੇ, ਉਹ ਕੀ ਤੁਸੀਂ ਆਪ ਪਾਉਂਦੇ ਹੋ ਜਾਂ ਫਿਰ ਡਿਮਾਂਡ ਹੁੰਦੀ ਹੈ?
ਗਾਣਿਆਂ 'ਚ ਤਾਂ ਮੈਂ ਹੀ ਪਾਉਂਦਾ ਸੀ।
ਹਾਂ,
ਮੈਂ ਕਿਹਾ ਸਰ ਮਾੜੀ ਜਿਹੀ ਛਾਤੀ 'ਚ ਲੱਤ ਮਾਰੋ, ਮੇਰੇ ਪੰਜਾਬ ਵਾਲੇ ਬੰਦੇ ਬਹੁਤ ਖੁਸ਼ ਹੋ ਜਾਣਗੇ।
ਛਾਤੀ 'ਚ ਲੱਤ। ਹਾਂ, ਇਸ ਸ਼ਾਇਰੀਆਂ ਵਾਲਾ ਸ਼ੁਰੂ ਹੋ ਗਿਆ ਸੀਗਾ ਤੇ ਉਹ ਸ਼ਾਇਰੀਆਂ ਵਾਲਾ ਫੇਸ ਕੀ ਸੀਗਾ ਭਾਜੀ? ਮਤਲਬ ਤੁਹਾਡੀ ਸ਼ਾਇਰੀਆਂ ਵਾਲਾ ਜਾਂ ਵੈਸੇ ਹੀ ਜਾਂ ਫਿਰ ਕੁਝ ਅੰਦਰ ਹੀ ਕੁਝ ਉਹ ਚੀਜ਼, ਦਾੜੀ ਕਟਾਣੀ ਸੀ ਤੁਸੀਂ ਤੇ ਥੋੜਾ ਜਿਹਾ ਆਇਆ ਮਨ ਦੇ ਵਿੱਚ ਕਿ ਯਾਰ ਇਹ ਕੀ ਮਤਲਬ ਕਿਵੇਂ ਦਾ ਮੈਂ ਲੱਗਾਂਗਾ ਜਾਂ ਕਿੱਦਾਂ ਕਿ ਦਾੜੀ ਨਾਲ ਕਰੈਕਟਰ ਕਰਨਾ ਚਾਹੁੰਦਾ ਹਾਂ ਮੈਂ, ਇਦਾਂ ਦੀ ਗੱਲਬਾਤ।
ਹਾਂ, ਪਹਿਲਾਂ ਪਹਿਲਾਂ ਤਾਂ ਆਇਆ ਸੀ ਵੀਰੇ, ਪਹਿਲਾਂ ਤਾਂ ਮੈਂ ਕਰਨਾ ਚਾਹੁੰਦਾ ਸੀ, ਲਾਡੀ ਫਿਲਮਾਂ ਨਹੀਂ ਕਰਦਾ ਯਾਰ।
ਤੇ ਸਿੰਗਰਾਂ ਦੇ ਵਿੱਚ
ਇੱਥੇ ਤਾਂ ਮੈਂ ਆਡੀਸ਼ਨ ਲੈ ਕੇ ਮਿਲਿਆ, ਇੱਥੇ ਨੈਪੋਟਿਜ਼ਮ ਚੱਲੀ ਨਹੀਂ ਸਾਡੀ।
ਅੱਛਾ, Exclusive ਹੋ ਗਈ ਗੱਲ ਆਪਣੀ।
ਇਹ ਗੱਲਾਂ 2 ਮੈਂ ਲਿਖੀ ਹੋਈ ਹੈ। ਹਾਂ, ਇਹ ਗੱਲ ਸ਼ਾਇਦ ਕਿਸੇ ਨੂੰ ਪਤਾ, we were about to shoot that film too, ਪਰ ਉਹ I think Wamiqa was busy and then things just didn't really work out.
okay. ਹੂੰ ਹੂੰ Safari ਤੋਂ ਲੈਂਬੋ ਦੀ ਜਰਨੀ,
ਵੀਰੇ, ਸਫਾਰੀ ਪਹਿਲੀ ਕਾਰ ਸੀ ਜਿਹੜੀ ਮੈਂ ਖਰੀਦੀ ਸੀ, ਉਹ ਖਰੀਦ ਕੇ ਮੈਂ ਆਪਦੇ ਛੋਟੇ ਭਾਈ ਨੂੰ ਦਿੱਤੀ ਸੀ।
ਹਾਂ, ਫੀਲਿੰਗ ਉਹਦੀ ਵੱਖਰੀ। ਹਾਂ।
ਉਹ ਇੱਕ ਅੱਡ ਇਮੋਸ਼ਨ ਹੁੰਦਾ, ਉਹ ਜਿਹੜੀ ਤੁਹਾਨੂੰ ਪਹਿਲੀ ਚੀਜ਼ ਜੋ ਖੁਸ਼ੀ ਦਿੰਦੀ ਹੈ।
ਹੂੰ ਹੂੰ ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕੁਝ ਗਿਣੇ ਚੁਣਵੇਂ ਆਰਟਿਸਟ ਨੇ ਜਿਨ੍ਹਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਇੱਕ ਨੈਕਸਟ ਲੈਵਲ ਤੇ ਲੈ ਗਏ, ਚਾਹੇ ਉਹ ਵੀਡੀਓ ਦੀ ਗੱਲ ਹੋਵੇ ਜਾਂ ਫਿਰ ਆਡੀਓ ਦੀ ਗੱਲ ਹੋਵੇ। ਤੇ ਸਾਡੇ ਨਾਲ ਅੱਜ ਉਹ ਆਰਟਿਸਟ ਮੌਜੂਦ ਨੇ ਜਿਨ੍ਹਾਂ ਨੇ ਪੰਜਾਬੀ ਗਾਣਿਆਂ ਦਾ ਲੈਵਲ ਉੱਥੇ ਤੱਕ ਲੈ ਗਿਆ ਜਿੱਥੇ ਤੱਕ ਮੈਨੂੰ ਲੱਗਦਾ ਕਿਸੇ ਨੇ ਪੁਰਾਣੇ ਬੰਦੇ ਨੇ ਸੋਚਿਆ ਹੋਊਗਾ। One and only Parmish Verma ਭਾਜੀ, ਬਹੁਤ ਬਹੁਤ ਸਵਾਗਤ ਹੈ ਭਾਈ ਤੁਹਾਡਾ। ਤੇ ਸਭ ਤੋਂ ਪਹਿਲਾਂ ਮੁਬਾਰਕਾਂ, ਪਹਿਲਾਂ ਤਾਂ ਗੱਡੀ ਦੀਆਂ ਤੇ ਨਾਲ ਤੁਹਾਡੀ ਨਵੀਂ ਸੀਰੀਜ਼ ਆ ਰਹੀ ਹੈ ਨੋਟ ਕੈਨੇਡਾ ਕੈਨੇਡਾ, ਤੇ ਕੀ ਕੁਝ ਹੈ ਭਾਜੀ ਇਹਦੇ ਵਿੱਚ?
ਭਾਈ ਬੜਾ ਬਰੋਡ ਜਿਹਾ ਸਵਾਲ ਹੈ ਤੁਹਾਡਾ। ਇਹ ਜਨਰਲੀ ਨਾ ਭਾਈ, ਜਦੋਂ ਆਪਾਂ ਕੋਈ ਫਿਲਮ ਦੇਖਦੇ ਆ, ਕੋਈ ਸ਼ੋਅ ਦੇਖਦੇ ਆ, ਕੋਈ ਕੰਟੈਂਟ ਪੀਸ ਦੇਖਦੇ ਆ, ਉਹਦੇ ਵਿੱਚ ਨਾ ਕੈਰੈਕਟਰ ਇੰਟਰੋਡਿਊਸ ਹੁੰਦਾ ਤੇ ਉਹ ਕਰੈਕਟਰ ਫਿਰ ਥਰੂ ਆਊਟ ਫਿਲਮ ਚੱਲਦਾ, ਉਹ ਕਰੈਕਟਰ ਨਾਲ ਅਪਸ ਐਂਡ ਡਾਊਨਸ ਹੁੰਦੇ ਰਹਿੰਦੇ ਨੇ। ਪਰ ਕੈਨੇਡਾ ਦੇ ਵਿੱਚ ਜਿਹੜਾ ਨਿੰਮੇ ਦਾ ਕਰੈਕਟਰ ਹੈ, ਉਹ ਮਤਲਬ ਜ਼ੀਰੋ ਤੋਂ ਸ਼ੁਰੂ ਹੁੰਦਾ। ਇੱਕ ਬੜਾ ਯੰਗ ਜਿਹਾ ਮੁੰਡਾ ਜਿਹਦਾ ਲਾਈਫ ਬੜੀ ਅਨਫੇਅਰ ਹੈ, ਤਾਂ ਤੁਹਾਨੂੰ ਨਿੰਮੇ ਦਾ ਕਰੈਕਟਰ ਬਣਦਾ ਦਿਖਦਾ, ਫਿਰ ਉਹ ਬਣਨ ਤੋਂ ਬਾਅਦ ਕੀ ਕਰਦਾ ਉਹ ਦਿਖਦਾ। ਸੋ ਇਹਦੇ ਵਿੱਚ ਨਾ ਕੰਪਲੀਟ ਜਰਨੀ ਹੈ ਕਰੈਕਟਰ ਦੀ ਸ਼ੋਅ ਦੇ ਵਿੱਚ, ਜੋ ਕਿ ਐਜ਼ ਐਨ ਐਕਟਰ ਵੀ ਇੱਕ ਬਹੁਤ ਸੈਟੀਸਫਾਈਂਗ ਐਕਸਪੀਰੀਅੰਸ ਹੈ ਕਿ ਤੁਸੀਂ ਜਿਹੜਾ ਕਿਰਦਾਰ ਨਿਭਾ ਰਹੇ ਹੋ ਉਹਦੀ ਹਰ ਸ਼ੇਡ ਨਿਭਾ ਲਈ, ਉਹਦਾ ਕਲੋਜ਼ਰ ਵੀ ਹੈ, ਮਤਲਬ ਸ਼ੁਰੂ ਕਿੱਥੋਂ ਹੁੰਦਾ, ਮੁੱਕਦਾ ਕਿੱਥੇ ਹੈ, ਬੜੀ ਸੰਪੂਰਨ ਕਹਾਣੀ ਹੈ, ਕਰਕੇ ਬਹੁਤ ਵਧੀਆ ਲੱਗਿਆ।
ਤੇ ਜਿਵੇਂ ਮੈਂ ਟ੍ਰੇਲਰ ਦੇਖਿਆ ਤੇ ਟ੍ਰੇਲਰ ਦੇ ਵਿੱਚ ਮਤਲਬ ਕਿਆ ਮਾਰ ਤਾੜ ਹੋ ਰਹੀ ਹੈ, ਕਿਆ ਐਕਸ਼ਨ ਹੋ ਰਿਹਾ, ਜਿਹੜਾ ਕਈ ਵਾਰੀ ਤੁਸੀਂ ਆਪਣੀ ਦੱਸਦੇ ਹੁੰਦੇ ਕਿ ਮੇਰਾ ਜੋਨਰ ਮੈਨੂੰ ਇਹ ਪਸੰਦ ਹੈ ਨਾ,
ਲੋਕਾਂ ਨੂੰ ਇਹ ਚੀਜ਼ 'ਚ ਮੈਨੂੰ ਵਧੀਆ ਲੱਗਦਾ। ਮੈਂ ਜਦੋਂ ਛਾਤੀ 'ਚ ਲੱਤ ਆਈ ਤਾਂ ਲੋਕ ਆ ਗਿਆ ਉਹ ਪਰਮੀਸ਼ ਵਾਪਸ ਆ ਗਿਆ, ਹਨਾ।
ਇਹ ਤਾਂ ਪਰਮਾਨੈਂਟ। ਇਹ ਗੱਲ ਤਾਂ ਮੈਂ ਵੀ ਕਹਿਣਾ ਕਿ ਜਦੋਂ ਮੈਂ ਉਸ ਚੀਜ਼ ਦੇਖੀ ਨਾ, ਜਦੋਂ ਮੈਂ ਟ੍ਰੇਲਰ ਦੇਖ ਰਿਹਾ ਸੀਗਾ, 7 ਦਿਨ ਪਹਿਲਾਂ ਹੀ ਹਾਲੇ ਟ੍ਰੇਲਰ ਆਇਆ, ਮੈਂ ਚੱਲ ਰਿਹਾ ਦੇਖ ਰਿਹਾ ਦੇਖ ਰਿਹਾ, ਜਦੋਂ ਤੁਹਾਡਾ ਉਹ ਸੀਨ ਆਇਆ ਨਾ, ਜੋ ਹੀ ਸ਼ੁਰੂ ਤੋਂ ਤੁਹਾਡੇ ਗਾਣਿਆਂ ਦੇ ਵਿੱਚ ਵੀ ਦੇਖਦੇ ਆ ਰਹੇ ਹੈਗੇ ਆ ਹਨਾ, ਸਟਾਰਟਿੰਗ ਤੁਸੀਂ ਉਹੀ ਛਾਤੀ 'ਚ ਲੱਤ ਮਾਰਨ ਵਾਲੇ ਤੇ ਜਿਹੜੇ ਸੀਨ ਦੇ, ਉਹ ਕੀ ਤੁਸੀਂ ਆਪ ਪਾਉਂਦੇ ਹੋ ਜਾਂ ਫਿਰ ਡਿਮਾਂਡ?
ਗਾਣਿਆਂ 'ਚ ਤਾਂ ਮੈਂ ਹੀ ਪਾਉਂਦਾ ਸੀ। ਤੇ ਅਸਲ 'ਚ ਜਿਹੜਾ ਜਾਂ ਸਾਡੇ ਜਿਹੜੇ ਡਾਇਰੈਕਟਰ ਸੀ ਨਾ ਚੰਦਨ ਸਰ, ਉਹ ਬੜੇ like is very smart artist, director, I'm sorry.
ਜੀ।
ਤਾਂ ਉਹਨਾਂ ਨੇ ਨਾ ਓਵਰ ਨਹੀਂ ਕੀਤਾ ਕੁਝ ਵੀ। ਜਿਵੇਂ for instance at that time ਜਦੋਂ ਸ਼ੂਟ ਚੱਲ ਰਿਹਾ ਸੀ, ਮੈਂ ਵਧੀਆ ਫਿੱਟ ਸੀਗਾ, ਮੇਰੇ ਸਿਕਸ ਪੈਕ ਸੀਗਾ, ਮੈਂ ਵਧੀਆ ਫਿਜ਼ੀਕ ਵਿੱਚ ਸੀ, ਕਿਉਂਕਿ ਮੈਂ ਸ਼ੋਅ ਲਈ ਪ੍ਰੈਪ ਕੀਤੀ ਹੋਈ ਸੀ। ਤੇ ਮੈਂ ਸਰ ਨੂੰ ਕਹਿੰਦਾ ਸੀ ਕਿ ਸਰ, ਬਾਡੀ ਸ਼ਾਟ ਲੈਣਾ ਹੈ, ਕਦੋਂ ਲੈਣਾ? ਤਾਂ ਉਹ ਕਹਿੰਦੇ ਸੀ ਲੈ ਲਾਂਗੇ, ਲੈ ਲਾਂਗੇ, ਐਂਡ I was ready. ਫਿਰ ਉਹਨਾਂ ਨੇ ਮੈਨੂੰ ਇੱਕ ਦਿਨ ਕਿਹਾ ਕਿ ਯਾਰ ਪਰਮੀਸ਼, ਤੇਰਾ ਨਾ ਬਾਡੀ ਸ਼ਾਟ ਨਹੀਂ ਰੱਖਣਾ।
ਓਕੇ।
ਮੈਂ ਕਿਹਾ ਸਰ ਕਿਉਂ? ਕਹਿੰਦੇ ਲੈਸ is more, ਕਿ ਤੇਰੀ ਫਿਜ਼ੀਕ ਦਾ ਪਤਾ ਲੱਗ ਰਿਹਾ, ਆਪਾਂ ਦਿਖਾਉਂਦੇ ਨਹੀਂ ਹੈਗੇ।
ਹਾਂ
ਸੋ ਉਹ ਨਾ 100 ਨਹੀਂ ਸੀ ਕੋਈ ਵੀ ਚੀਜ਼ ਕਰਦੇ, like you will do 97, 98, ਮਤਲਬ ਉਹ ਜਦੋਂ ਆਪਾਂ ਕਹਿੰਦਾ ਉਹ ਹੋਏ ਜ਼ਿਆਦਾ ਹੋ ਗਿਆ, ਉਹ ਨਹੀਂ ਸੀ ਕਰਨ ਦਿੰਦੇ ਕਿਸੇ ਵੀ ਚੀਜ਼ 'ਚ, ਜੋ ਕਿ ਬਹੁਤ ਵਧੀਆ ਸੀ।
ਓਕੇ, ਬੈਲੈਂਸ
Like he would always manage. ਤੇ ਇੱਕ ਸੀਨ ਸੀ ਜਿਹੜੇ ਸੀਨ ਦੇ ਵਿੱਚ ਤੁਸੀਂ ਇਹ ਲਾ ਲਓ ਕਿ ਮੇਰਾ ਜਿਹੜਾ ਕਰੈਕਟਰ ਹੈ ਉਹ ਆਪ ਡਿਸੀਜਨ ਲੈ ਲੈਂਦਾ ਆਪਦਾ, ਮਤਲਬ ਉਹ ਸੁਣਦਾ ਨਹੀਂ ਹੈਗਾ ਉਹਦੇ ਬੌਸ ਦੀ ਬੇਸਿਕਲੀ।
ਓਕੇ, ਹਾਂ ਹਾਂ,
ਤਾਂ ਉਹਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਕਿ ਯਾਰ this is you, ਕਿ ਹੁਣ ਤੂੰ ਆਪਣੇ ਹਿਸਾਬ ਨਾਲ ਦੇਖ ਲੈ ਕਿ ਤੇਰਾ ਕਰੈਕਟਰ ਆਹ ਸੀਨ 'ਚ ਕੀ ਕਰਦਾ।
ਓਕੇ,
ਮੈਂ ਕਿਹਾ ਸਰ, ਮਾੜੀ ਜਿਹੀ ਛਾਤੀ 'ਚ ਲੱਤ ਮਾਰਾਂ, ਮੇਰੇ ਪੰਜਾਬ ਵਾਲੇ ਬੰਦੇ ਬਹੁਤ ਖੁਸ਼ ਹੋ ਜਾਣਗੇ।
ਛਾਤੀ ਚਲਾ ਤਾ। ਹਾਂ
ਤੇ ਮੈਂ ਦੱਸਿਆ ਉਹਨਾਂ ਨੂੰ ਕਿ ਸਰ ਆਹ ਮੇਰਾ ਆਈਕੋਨਿਕ ਸ਼ਾਟ ਹੈ ਜੀ, ਇਹ ਮੈਂ
ਹਾਂ,
like my people will love it.
ਬਿਲਕੁਲ।
ਤੇ ਹੁਣ ਮੈਨੂੰ ਕਹਿੰਦੇ ਜਾ ਕਰ ਲੈ। ਸੋ ਉਹ ਇੱਕ ਹੀ ਚੀਜ਼ ਸੀ ਜੋ ਉਹਨਾਂ ਨੇ ਮੈਨੂੰ ਕਿਹਾ ਤੂੰ ਡਿਜ਼ਾਈਨ ਕਰ ਲੈ।
ਓਕੇ,
ਫਿਰ ਉਹ ਸੀਨ ਦੀ ਸ਼ੁਰੂਆਤ ਹੀ ਹੈ ਨਾ ਜਿਹੜੀ, ਉਹ ਲੱਤ ਤੋਂ ਹੁੰਦੀ ਆ, ਤੇ ਕੁਦਰਤੀ ਉਹ ਸੀਨ ਟ੍ਰੇਲਰ 'ਚ ਵੀ ਪੈ ਗਿਆ।
ਬਹੁਤ ਬਹੁਤ ਘੈਂਟ ਹੈ। ਹਾਂ,
ਸਰ ਨੇ ਫੋਨ ਕੀਤਾ, ਅਬ ਤੂੰ ਖੁਸ਼ ਹੈ? ਮੈਂ ਕਿਹਾ ਹਾਂਜੀ ਭਾਈ।
ਨਹੀਂ, ਕਿਉਂਕਿ ਜਿਵੇਂ ਮੈਂ ਆਪਣੀ ਗੱਲ ਕਰਾਂ, ਜੋ ਤੁਹਾਡੇ ਗਾਣੇ ਆਏ, ਜੋ ਤੁਸੀਂ ਸ਼ੁਰੂਆਤ ਕੀਤੀ ਲਾਇਸੈਂਸ ਗਾਣੇ ਤੋਂ, ਤੁਹਾਡੇ ਵੀਡੀਓ ਸ਼ੂਟ ਹੋਇਆ ਸ਼ੁਰੂ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਹਾਂ ਵੀ parmish verma ਨਾਮ ਛਾਤੀ ਚ ਲੱਤ ਧੱਕ ਚੈਂਪੀਅਨ, ਜਦੋਂ ਤੁਸੀਂ ਇਹ ਚੀਜ਼ ਕਰਨੀ ਹੈ ਨਾ।
ਅਸਲ 'ਚ ਮੈਨੂੰ ਨਾ ਲੋਕਾਂ ਨੇ ਬਹੁਤ ਮੈਸੇਜ ਕੀਤੇ ਕਿ ਓਕੇ ਵੀਰੇ ਬਹੁਤ ਹੋ ਗਿਆ, ਹੁਣ ਤੂੰ ਯਾਰ ਐਕਸ਼ਨ ਫਿਲਮ ਕਰ ਲਾ ਜਾਂ ਤੂੰ ਐਵੇਂ ਕਰ।
ਹੂੰ
They wanted to see the aggressive side of me, which I hadn't done in a very long time.
ਹੂੰ ਬਿਲਕੁਲ,
3-4 ਸਾਲ ਤੋਂ ਵੈਸੀ ਫਿਲਮ ਨਹੀਂ ਸੀ ਕੀਤੀ, ਉਦੋਂ ਪਹਿਲਾਂ ਤਬਾਹ ਕੀਤੀ, ਉਦੋਂ ਪਹਿਲਾਂ ਮੈਂ ਤੇ ਬਾਪੂ, ਉਦੋਂ ਪਹਿਲਾਂ ਫਿਰ 2-3 ਸਾਲ ਨਹੀਂ ਕੀਤੀ, ਮੈਨੂੰ ਲੱਗਦਾ 5-6 ਸਾਲ ਹੋ ਗਏ ਸੀ।
ਹਾਂ, ਕਾਫੀ ਟਾਈਮ ਹੋ ਗਿਆ।
ਸੋ ਐਂਡ ਜਦੋਂ ਇਹ ਸੀਰੀਜ਼ ਹੋਈ ਸੀ, ਮੈਨੂੰ ਪਤਾ ਸੀ ਕਿ ਇਹਦੇ ਵਿੱਚ ਲੋਕ ਜੋ ਮੇਰੀ ਪਰਫਾਰਮੈਂਸ ਦੇਖਣਾ ਚਾਹੁੰਦੇ ਨੇ, ਉਹ ਸਿਰਫ ਆਏ ਨਹੀਂ ਮੇਰਾ ਐਕਸ਼ਨ ਹੀ ਦੇਖਣਾ ਚਾਹੁੰਦੇ ਨੇ, ਓਵਰਆਲ ਰੇਂਜ ਆਫ ਇਮੋਸ਼ਨ ਦੇਖਣਾ ਚਾਹੁੰਦੇ। ਤਾਂ ਇਹ ਜਦੋਂ ਆ ਗਈ ਤਾਂ ਉਹ ਲੋਕਾਂ ਨੂੰ ਚੰਗੀ ਲੱਗੂਗੀ। ਇਸੇ ਗੱਲ ਕਰਕੇ ਮੈਂ 2-3 ਸਾਲ ਤੋਂ ਕੰਮ ਨਹੀਂ ਸੀ ਕੀਤਾ, ਪਰ ਹੁਣ 21 ਤਰੀਕ ਨੂੰ ਆ ਰਹੀ ਹੈ ਹੌਟਸਟਾਰ ਤੇ, ਸੋ
ਜ਼ਰੂਰ ਦੇਖੋ ਸਾਰੇ ਜਾਣੇ। ਤੇ ਇੱਕ ਚੀਜ਼ ਜਿੱਦਾਂ ਤੁਸੀਂ ਹੁਣੇ ਕਹੀ ਨਾ ਕਿ ਐਕਸ਼ਨ ਦੇਖਣਾ ਚਾਹੁੰਦੇ ਸੀ, ਇੱਕ ਉਹ ਫੇਸ ਸ਼ਾਇਰੀਆਂ ਵਾਲਾ ਸ਼ੁਰੂ ਹੋ ਗਿਆ ਸੀਗਾ, ਤੇ ਉਹ ਸ਼ਾਇਰੀਆਂ ਵਾਲਾ ਫੇਸ ਕੀ ਸੀਗਾ ਭਾਜੀ? ਮਤਲਬ ਤੁਹਾਡੀ ਸ਼ਾਇਰੀਆਂ ਵਾਲਾ ਜਾਂ ਵੈਸੇ ਹੀ ਜਾਂ ਫਿਰ ਕੁਝ ਅੰਦਰ ਹੀ ਕੁਝ ਉਹ ਚੀਜ਼, ਤਾਂ ਫਿਰ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਸ਼ਾਇਰੀ ਫੇਸ ਦੇ ਵਿੱਚ ਜਦੋਂ ਅਸੀਂ ਵੀ ਤਬਾਹ ਤੋਂ ਬਾਅਦ ਵੀ ਤੁਹਾਡੀ Instagram ਤੇ ਕਾਫੀ ਸ਼ਾਇਰੀਆਂ ਫੇਮਸ ਹੋ ਰਹੀਆਂ, ਤੁਸੀਂ ਪੋਡਕਾਸਟ ਤੇ ਜਾ ਕੇ ਸ਼ਾਇਰੀਆਂ।
ਮੈਂ ਲਿਖਦਾ ਹੁੰਦਾ ਸੀ ਜਦੋਂ ਤਬਾਹ ਦੀ ਗੱਲ ਕਰ ਰਹੇ ਹੋ ਤੁਸੀਂ, ਉਹਦਾ ਇੱਕ ਵਾਰ ਤਾਂ ਮੈਂ ਵੈਸੇ ਹੀ ਦੇਬੀ ਮਖਸੂਸਪੁਰੀ ਭਾਜੀ ਦੀਆਂ ਲਾਈਨਾਂ ਸੀ, ਦੇਬੀ ਲਾਈਵ 2 ਦੀਆਂ ਨੇ, ਤੇ ਮੈਨੂੰ ਵਧੀਆ ਲੱਗਦੀਆਂ ਸੀ।
ਹਾਂਜੀ ਹਾਂਜੀ,
ਉਹ ਮੈਂ ਬੋਰ ਹੋ ਰਿਹਾ ਸੀ ਇੱਕ ਦਿਨ, ਸਨੈਪ ਕੈਨੇਡਾ ਸੀ, ਉਹੀ ਦੀ ਗੱਲ ਅਸੀਂ ਉਹੀ ਵਾਲੀ ਸ਼ਾਇਰੀ ਦੀ ਗੱਲ ਕਰ ਰਹੇ ਹੋ ਨਾ?
ਹਾਂਜੀ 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 ਕਾਫੀ ਵਾਇਰਲ ਹੋਈ, ਕਾਫੀ ਵਾਇਰਲ ਹੋਈ।
ਹਾਂ। ਅੱਛਾ, ਉਹ ਵਾਇਰਲ ਵੀ ਕਿੱਦਾਂ ਹੋਈ? ਮੈਂ ਤਾਂ ਸਨੈਪਚੈਟ ਤੇ ਦੇਬੀ ਲਾਈਵ ਸੁਣ ਰਿਹਾ ਸੀ ਤੇ ਕਾਫੀ ਲਈ, ਕਾਫੀ ਪੀਂਦੇ ਪੀਂਦੇ ਮੈਂ ਸ਼ੇਅਰ ਬੋਲਤਾ, ਉਹ ਸਟੋਰੀ ਤੇ ਪਾਈ ਦਾ 24 ਘੰਟੇ ਬਾਅਦ ਚਲੀ ਗਈ। ਉਹ ਕਿਸੇ ਨੇ 2-4 ਮਹੀਨਿਆਂ ਬਾਅਦ ਉਹ ਸੇਵਡ ਵੀਡੀਓ ਪਾਤੀ ਤੇ ਉਹ ਵਾਇਰਲ ਹੋ ਗਈ।
ਬਹੁਤ ਵਾਇਰਲ।
ਤੇ ਉਹ ਉਨੀ ਕੀ ਪਾਈ ਸੀ, ਜ਼ਿਆਦਾ ਨਹੀਂ ਸੀ ਪਾਈ, ਪਰ ਇੱਕ ਚੀਜ਼ ਵਾਇਰਲ ਹੋ ਜਾਂਦੀ ਹੈ ਨਾ, ਫਿਰ ਤਾਂ ਉਹੀ ਦਿਖਦੀ ਹੈ।
ਹਾਂ, ਤੇ ਉਹਦੇ ਨਾਲ ਨਾਲ ਚੱਲਦੀ ਰਹਿੰਦੀ, ਕਿਉਂਕਿ Instagram ਤੇ ਅਸੀਂ ਜਦੋਂ ਤੁਹਾਨੂੰ ਫੋਲੋ ਕਰਦੇ ਹਾਂ ਤੇ ਕਾਫੀ ਲੋਕ ਦੇ ਕਮੈਂਟ ਬੜੀ ਤੇ ਭਾਈ ਸ਼ਾਇਰੀ ਕਦੋਂ ਆ ਰਹੀ ਹੈ?
ਹਾਂਜੀ,
ਮੈਂ ਕਿਹਾ ਯਾਰ ਭਾਈ ਕਿੱਧਰ ਜੋਨਰ ਕਿੱਥੇ ਆਉਣਾ, ਧੱਕ ਚੈਂਪੀਅਨ ਤੋਂ ਸਿੱਧਾ ਹੀ ਸ਼ਾਇਰੀ ਵਾਲੇ ਮੋਡ ਦੇ ਵਿੱਚ ਆ ਗਏ ਜੀ।
ਉਹ ਹਰ ਇੱਕ ਰੰਗ ਹੁੰਦਾ ਵੀਰੇ ਬੰਦੇ 'ਚ ਜੀ।
ਭਾਜੀ, ਜਿਵੇਂ ਹੁਣ ਕੈਨੇਡਾ ਦੀ ਆਪਾਂ ਵਾਲੀ ਸੀਰੀਜ਼ ਦੀ ਗੱਲ ਕਰੀਏ, ਸੀਰੀਜ਼ ਨਹੀਂ ਕਿਉਂ ਸੋਚੀ ਤੁਸੀਂ, ਇਹ ਫਿਲਮ ਕਿਉਂ ਨਹੀਂ?
ਵੀਰੇ ਦੇਖੋ, ਮੈਨੂੰ ਆਈਲ ਬੀ ਓਨੈਸਟ, ਮੈਨੂੰ ਜਦੋਂ ਆਡੀਸ਼ਨ ਆਇਆ ਸੀਗਾ ਐਟ that time ਮੈਨੂੰ ਕੋਈ ਆਇਆ ਨਹੀਂ ਸੀ ਕਿ ਸ਼ਾਇਦ ਇਹ ਕਰਨੀ ਹੈ, ਐਵੇਂ ਕਰਨੀ ਹੈ, ਐਵੇਂ। ਮੈਨੂੰ ਆਡੀਸ਼ਨ ਆਇਆ, ਮੈਨੂੰ ਕੈਰੈਕਟਰ ਵਧੀਆ ਲੱਗਿਆ, ਮੈਂ ਆਡੀਸ਼ਨ ਦੇਤਾ। ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਪੰਜਾਬੀ ਕੈਰੈਕਟਰ ਆ, ਉਦੋਂ ਮੈਂ ਥੋੜਾ ਜਿਹਾ ਰਿਲਕਟੈਂਟ ਸੀ ਕਿ ਯਾਰ ਨਾਨ ਪੰਜਾਬੀ ਪ੍ਰੋਡਕਸ਼ਨ ਹਾਊਸ ਹੈ ਤੇ I don't know ਕਿ ਕਿੱਦਾਂ ਪਿਕਚਰਾਈਜ਼ ਕਰਨਗੇ। ਪਰ ਜਦੋਂ ਮੈਂ ਆਪਣੇ ਡਾਇਰੈਕਟਰ ਸਾਹਿਬ ਨਾਲ ਗੱਲ ਕੀਤੀ, ਉਹਨਾਂ ਦੀ ਪ੍ਰੋਡਕਸ਼ਨ ਦੇਖੀ ਮੈਂ, ਉਹ ਮੇਰੇ ਜੁਆਇਨ ਕਰਨ ਤੋਂ ਵੀ 2 ਸਾਲ ਪਹਿਲਾਂ ਤੋਂ ਸਕ੍ਰਿਪਟ ਤੇ ਕੰਮ ਕਰ ਰਹੇ ਸੀ, so they had written it so well. ਉਹਨੂੰ ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਇਹ ਪੰਜਾਬੀ ਹੈ ਜੀ, ਕੈਰੈਕਟਰ ਵਿੱਚ ਆਹ ਚੀਜ਼ਾਂ ਹੋਣੀਆਂ ਜ਼ਰੂਰੀ ਨੇ। ਹਾਂਜੀ ਸਾਨੂੰ ਦੱਸੋ, ਕਹਿੰਦੇ ਕਿ ਅਸੀਂ will take your feedback. ਤਾਂ ਮੈਨੂੰ ਲੱਗਿਆ ਯਾਰ ਇਹ ਬੜੀ ਕੋਲੈਬੋਰੇਟਿਵ ਜਿਹੀ ਐਫਰਟ ਹੈ, ਜਦ ਕਿ ਮੇਰੀ ਕੋਈ ਇੰਨੀ ਇਨਪੁਟ ਨਹੀਂ ਸੀ। ਪਰ ਫੋਰ ਇੰਸਟੈਂਸ ਜਿਹੜਾ ਬੰਦਾ ਨਾਨ ਪੰਜਾਬੀ ਹੈ, ਉਹ ਕਿਸੇ ਨਾਨ ਪੰਜਾਬ, ਸੌਰੀ, ਜਿਹੜਾ ਬੰਦਾ ਪੰਜਾਬੀ ਹੈ, ਉਹ ਜਦੋਂ ਕਿਸੇ ਨਾਨ ਪੰਜਾਬੀ ਨਾਲ ਗੱਲ ਕਰਦਾ, ਉਹਨੇ ਹਿੰਦੀ 'ਚ ਗੱਲ ਸ਼ੁਰੂ ਕੀਤੀ, ਤੁਸੀਂ ਹਿੰਦੀ ਜਵਾਬ ਦਿੱਤਾ, ਕਿਉਂਕਿ ਤੁਸੀਂ ਕਮਿਊਨੀਕੇਟ ਕਰ ਰਹੇ ਹੋ।
ਜੀ।
ਪਰ ਜਦੋਂ ਪੰਜਾਬੀ ਬੰਦਾ ਆਪਣੀ ਮਾਂ ਤੋਂ ਰੋਟੀ ਮੰਗਦਾ, ਉਹ ਤਾਂ ਪੰਜਾਬੀ 'ਚ ਹੀ ਮੰਗੂਗਾ।
ਪੰਜਾਬੀ ਚ ਬੋਲੋ, ਬਿਲਕੁਲ।
ਤਾਂ ਜਦੋਂ ਮੈਂ ਗੱਲ ਕਹੀ ਕਿ ਜੀ ਆਹ ਸੀਨ ਤਾਂ ਪੰਜਾਬੀ ਨੂੰ ਹੋਣਾ ਚਾਹੀਦਾ, ਉਹ ਕਹਿੰਦੇ ਕਰ ਲਓ।
ਹੂੰ ਹੂੰ ਹੂੰ
ਤਾਂ ਉਹ ਚੀਜ਼ ਮੈਨੂੰ ਬਹੁਤ ਚੰਗੀ।
ਕਿਉਂਕਿ ਇੱਥੇ ਤੁਸੀਂ ਬਹੁਤ ਵਧੀਆ ਕਰੈਕਟ ਕੀਤਾ, ਕਿਉਂਕਿ ਨੋਨ ਪੰਜਾਬੀਜ਼ ਆਪਣੇ ਦੇਸ਼ ਦੀ ਜੇ ਮੈਂ ਗੱਲ ਕਰਾਂ, ਉਹਨਾਂ ਨੂੰ ਬੜਾ ਇੱਕ ਕਹਿ ਲਓ ਕਿ ਮਿੱਥ ਹੈਗਾ ਕਿ ਪੰਜਾਬੀ ਸਿਰਫ ਭੰਗੜੇ ਪਾਉਣ ਨੂੰ ਆ, ਬੱਲੇ ਬੱਲੇ ਆ, ਹਨਾ ਉਹ ਚੀਜ਼।
ਹਾਂ, ਐਗਜ਼ੈਕਟਲੀ, ਲਾਈਕ ਉਹ ਜਿਹੜੀ ਇੱਕ ਜਿੱਦਾਂ ਇੱਕ ਦੇਖੋ, ਜਦੋਂ ਤੁਸੀਂ ਕੋਈ ਨੈਗੇਟਿਵ ਕਰੈਕਟਰ ਵੀ ਕਰ ਰਹੇ ਹੋ ਨਾ, ਉਹਦੀ ਕੋਰ ਤਾਂ ਪੰਜਾਬੀ ਹੀ ਰਹੂਗੀ ਨਾ, ਉਹਦੀ ਡਿਸੀਜਨ ਮੇਕਿੰਗ ਤਾਂ ਪੰਜਾਬੀ ਰਹੂਗੀ। ਤਾਂ ਜਿੱਦਾਂ ਤੁਸੀਂ ਦੇਖੋਗੇ ਸ਼ੋਅ, ਮੈਂ ਤੁਹਾਡਾ ਉਹ ਨਹੀਂ ਰੂਇਨ ਨਹੀਂ ਕਰਨਾ ਚਾਹੁੰਦਾ, ਪਰ ਇੱਕ ਮੂਮੈਂਟ ਹੈ ਜਦੋਂ ਉਹਦੇ ਕਰੈਕਟਰ ਨੂੰ ਕਹਿੰਦੇ ਨੇ ਕਿ ਇੱਕ ਕੋਈ ਅਨਐਥੀਕਲ ਕੰਮ ਕਰਨ ਨੂੰ ਕਹਿੰਦੇ ਨੇ ਤੇ ਉਹ ਮਨਾ ਕਰ ਦਿੰਦਾ, ਤੇ ਉਹਨੂੰ ਬੰਦਾ ਕਹਿੰਦਾ ਕਿ ਮਨਾ ਨਹੀਂ ਕਰ ਸਕਦੇ, ਉਹ ਕਹਿੰਦਾ ਨਾ ਤਾਂ ਹੋਗੀ।
ਹੂੰ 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 ਹੂੰ
ਤਾਂ ਪੁਆਇੰਟ ਬੀਇੰਗ ਕਿ ਉਹ ਹੈ ਬੰਦਾ ਨੈਗੇਟਿਵ ਕਰੈਕਟਰ, ਪਰ ਉਹਨੂੰ ਚੀਜ਼ ਅਨਐਥੀਕਲ ਲੱਗੀ, ਉਹ ਸਟੈਂਡ ਲੈ ਗਿਆ।
ਨੈਗੇਟਿਵ ਕਰੈਕਟਰ, ਇਹ ਚੀਜ਼ ਮੇਰੇ ਹਿਸਾਬ ਨਾਲ ਟ੍ਰੇਲਰ 'ਚ ਥੋੜੀ ਜਿਹੀ ਕੋਈ ਬੰਦਾ ਸਮਝੇ ਤਾਂ ਆਂਦੀ, ਜਿਹਦੇ ਨਾਲ ਤੁਸੀਂ ਮਿਲਦੇ ਹੋ ਉਹਨਾਂ ਨਾਲ ਹੀ ਤੁਹਾਡੀ ਸ਼ਾਇਦ ਲੜਾਈ ਹੋ ਜਾਂਦੀ ਹੈ ਜਿਹੜੇ ਤੁਹਾਡੇ ਉਹਦੇ ਵਿੱਚ ਬਣਦੇ, ਹਨਾ?
ਹਾਂ, ਨਹੀਂ, ਇਹ ਤਾਂ ਦੇਖੋ ਤੁਸੀਂ 21 ਤਰੀਕ ਨੂੰ ਦੇਖੋਗੇ ਸਾਰਾ ਸ਼ੋਅ, ਪਰ
ਥੋੜਾ ਜਿਹਾ ਤਾਂ ਚਲੋ ਦੱਸ ਦਿਓ। ਸੋ ਬਹੁਤ ਵਧੀਆ ਹੈ ਕਿ ਤੁਸੀਂ ਇੱਕ ਇਸ ਤਰ੍ਹਾਂ ਦੀ ਲੈ ਕੇ ਆ ਰਹੇ ਹੋ, ਹੈ ਨਾ? ਪੰਜਾਬੀ ਆਣੀਆਂ ਵੀ ਚਾਹੀਦੀਆਂ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਆਣੀਆਂ ਵੀ ਚਾਹੀਦੀਆਂ।
ਮੈਨੂੰ ਐ ਸੀ ਕਿ ਜਿਵੇਂ ਤੁਹਾਡਾ ਜਿਹੜਾ ਸਵਾਲ ਸੀ ਨਾ, ਫਿਲਮ ਨਾਲੋਂ ਸ਼ੋਅ ਕਿਉਂ, ਮੈਨੂੰ ਲੱਗਦਾ ਸ਼ੋਅ ਦੇ ਵਿੱਚ ਨਾ ਤੁਸੀਂ ਅਟੈਚ ਬਹੁਤ ਹੋ ਜਾਂਦੇ ਹੋ।
ਬਿਲਕੁਲ। ਹੂੰ ਹੂੰ ਅਟੈਚ, ਬਿਲਕੁਲ, ਪੂਰੇ ਕਰਨੇ ਇੱਕ ਰਾਤ ਚ ਪੂਰੇ ਕਰਨੇ।
8 ਐਪੀਸੋਡ ਨੇ ਤੇ ਤੁਸੀਂ ਸਾਰੇ ਦੇਤਾ, ਮਤਲਬ ਉਹ ਚੀਜ਼ ਰਹਿ ਜਾਂਦੀ ਹੈ।
ਤੇ ਤੁਹਾਨੂੰ ਕਿਹੜੀ ਅੱਜ ਕੱਲ ਪਸੰਦ ਹੈਗੀਆਂ ਵੈਬ ਸੀਰੀਜ਼? ਤੁਸੀਂ ਵੀ ਤਾਂ ਕਾਫੀ ਵੇਖੀਆਂ ਹੋਣਗੀਆਂ ਕਰਨ ਤੋਂ ਬਾਅਦ।
ਮੈਂ ਆਪ ਰੀਸੈਂਟਲੀ ਪਤਾਲ ਲੋਕ ਦੇਖੀ ਮੈਂ, ਤੇ ਉਹ ਬਹੁਤ ਵੈਬ ਸੀਰੀਜ਼ ਦੇਖਦਾ ਵੀਰੇ।
ਓਕੇ। ਹੂੰ
ਦ ਜੈਂਟਲਮੈਨ ਵੈਬ ਸੀਰੀਜ਼ ਆਈ, ਗਾਇ ਰਿਚੀ ਨੇ ਪਹਿਲਾਂ ਉਹਦੀ ਫਿਲਮ ਬਣਾਈ, ਉਹਨਾਂ ਨੇ ਵੈਬ ਸੀਰੀਜ਼ ਬਣਾਈ, ਸੋ ਦੇਖਦਾ ਰਹਿੰਦਾ।
ਹੂੰ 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 ਚਲੋ, ਬਹੁਤ ਵਧੀਆ ਹੈ ਕਿ ਪੰਜਾਬੀ ਨੂੰ ਤੁਸੀਂ ਇੰਨਾ ਉੱਪਰ ਲੈ ਕੇ ਜਾ ਰਹੇ ਹੋ ਤੁਸੀਂ ਇੱਕ।
ਉਹ ਨਹੀਂ ਨਹੀਂ ਵੀਰੇ, ਪੰਜਾਬੀ ਸਾਨੂੰ ਇੱਥੇ ਤੱਕ ਲੈ ਆਈ।
ਨਹੀਂ ਨਹੀਂ, ਬਿਲਕੁਲ, ਉਹ ਤਾਂ ਤੁਹਾਡੇ ਐਫਰਟ ਜਿਹੜੇ ਆਪਾਂ ਸ਼ੁਰੂ ਤੋਂ ਗਾਣਿਆਂ ਤੋਂ ਦੇਖਦੇ ਆ ਰਹੇ ਹਾਂ, ਉਹ ਤਾਂ ਬਹੁਤ ਉੱਪਰ ਤੱਕ ਹੈ।
ਹਾਂਜੀ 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 ਹਾਂਜੀ।
ਤੇ ਇੱਕ ਪੰਜਾਬ 'ਚ ਅੱਜਕੱਲ ਬੜਾ ਮੁੱਦਾ ਛਿੜਿਆ ਹੋਇਆ, ਸ਼ਾਇਦ ਜੇ ਤੁਸੀਂ ਦੇਖ ਰਹੇ ਹੋ ਕਿ ਪ੍ਰੋਡਿਊਸਰਾਂ ਦਾ ਸਿੰਗਰਾਂ ਦੇ ਨਾਲ ਉੱਦਾਂ, ਤੁਸੀਂ ਕੀ ਸਮਝਦੇ ਹੋ? ਕੁਝ ਹੈ ਤੁਹਾਡਾ ਓਪੀਨੀਅਨ ਇਹਦੇ ਤੇ?
ਮੈਨੂੰ ਨਹੀਂ ਪਤਾ ਵੀਰੇ, ਮੈਂ ਤਾਂ 3 ਦਿਨ ਤੋਂ ਪ੍ਰਮੋਸ਼ਨਾਂ ਹੀ ਕਰ ਰਿਹਾ, ਮੈਨੂੰ ਤਾਂ ਪ੍ਰਮੋਸ਼ਨਾਂ ਦਾ ਹੀ ਪਤਾ ਨਾ। ਤੁਸੀਂ ਲਓ ਕੋਈ ਨਾ ਨਾ, thank you, ਵਾਹ ਠੀਕ ਹੈ।
ਲੈ ਲਓ, ਲੈ ਲਓ, ਕੋਈ ਚੱਕਰ ਨਹੀਂ, ਰੋਈ ਹੈ ਆਪਣਾ ਸਭ। ਤੇ ਹੋਰ ਜੇ ਆਪਾਂ ਤੁਸੀਂ ਇਸ ਚੀਜ਼ ਨੂੰ ਪੰਜਾਬ ਦੇ ਨਾਲ ਆਪਾਂ ਰਿਲੇਟਡ ਕਰੀਏ, ਕੈਨੇਡਾ ਦੇ ਵਿੱਚ ਜਿਵੇਂ ਤੁਹਾਡਾ ਕਰੈਕਟਰ ਗਿਆ ਉੱਥੇ, ਉਹ ਚੀਜ਼ਾਂ ਜਿਹੜੀਆਂ ਤੁਸੀਂ ਸਕ੍ਰਿਪਟ, ਉਹ ਫਿਕਸ਼ਨ ਆ ਕਿ ਟਰੁੱਥ ਲਾਈਫ ਵੀ ਹੈਗੀ? ਤੁਸੀਂ ਤਾਂ ਬਹੁਤ ਲਾਈਫ ਦੇਖੀ ਕੈਨੇਡਾ ਦੀ ਉੱਥੇ।
ਵੀਰੇ ਮੈਂ ਹੁਣੇ ਦੂਜੀ ਇੰਟਰਵਿਊ 'ਚ ਕਹਿ ਰਿਹਾ ਸੀ, ਮੈਂ ਕਿਹਾ ਆਪਾਂ ਕਹਿੰਦੇ ਅਵੈਂਜਰਸ ਦੇ ਵਿੱਚ ਏਲੀਅਨ ਨਿਊਯਾਰਕ ਆ ਕੇ ਬਿਲਡਿੰਗ ਢਾਹ ਗਏ।
ਬਿਲਕੁਲ ਸੱਚ।
ਹੁਣ ਉਹ ਸੱਚੀ ਥੋੜੀ ਆਏ ਨਿਊਯਾਰਕ ਤੇ ਸੱਚੀ ਥੋੜੀ ਬਿਲਡਿੰਗ ਢਾਤੀ, ਪਰ ਜਦੋਂ ਤੁਸੀਂ ਨਿਊਯਾਰਕ ਕਹਿ ਦਿੰਦੇ ਹੋ ਤਾਂ ਤੁਹਾਨੂੰ ਇੱਕ ਰੀਅਲ ਕਹਾਣੀ ਲੱਗਣ ਲੱਗ ਜਾਂਦੀ ਹੈ।
ਹਾਂ।
ਉਵੇਂ ਜਦੋਂ ਮੰਨ ਲਓ ਕਿ ਆਪਾਂ ਵੈਬ ਸੀਰੀਜ਼ ਦੇਖਦੇ ਹਾਂ, ਆ ਰੀਸੈਂਟਲੀ ਪਤਾਲ ਲੋਕ ਦੇ ਵਿੱਚ ਨਾਰਥ ਈਸਟ ਦਾ ਰੈਫਰੈਂਸ ਆ, ਉਵੇਂ ਥੋੜੀ ਹੁੰਦਾ ਨਾਰਥ ਈਸਟ ਦੇ ਵਿੱਚ, ਪਰ ਜਦੋਂ ਤੁਸੀਂ ਇੱਕ ਡਿਫਰੈਂਟ ਵਰਲਡ ਦਿਖਾ ਦਿੰਦੇ ਹੋ ਤਾਂ ਜਿਹੜੀ ਨਾਨ ਨਾਰਥ ਈਸਟ ਆਡੀਅੰਸ ਹੈ ਉਹਨਾਂ ਲਈ ਇੱਕ visually, language wise, behaviour wise, culture wise ਇੱਕ ਕਹਾਣੀ ਦੀ ਡੈਪਥ ਮਿਲ ਗਈ।
ਹੂੰ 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 ਹੂੰ
ਜਦ ਕਿ ਕਹਾਣੀ ਤਾਂ ਉਹੀ ਆ, ਤੇ ਇੱਕ ਬੰਦਾ ਆਇਆ, ਉਹਨਾਂ ਨਾਲ ਧੱਕਾ ਹੋਇਆ, ਉਹ ਗੈਂਗਸਟਰ ਬਣ ਗਿਆ, ਜੋ ਵੀ ਉਹਦਾ ਕਹਾਣੀ ਤਾਂ ਜੇ ਵਨ ਲਾਈਨ ਤਾਂ ਉਹਦਾ ਉਹੀ ਹੁੰਦਾ, ਇੱਕ ਹੀਰੋ ਹੈ, ਇੱਕ ਹੀਰੋਇਨ ਹੈ, ਦੋਨਾਂ ਨੂੰ ਪਿਆਰ ਹੋ ਗਿਆ, ਉਹਨਾਂ ਦਾ ਇੰਟਰਵਲ ਦੇ ਨੇੜੇ ਤੇੜੇ ਜਾ ਕੇ ਅੱਡ ਹੋ ਗਏ, ਕਲਾਈਮੈਕਸ ਜਾ ਕੇ ਫਿਰ ਇਕੱਠੇ ਹੋ ਗਏ।
ਬਿਲਕੁਲ, ਕਹਾਣੀ ਤਾਂ ਵਨ ਲਾਈਨ, ਬਿਲਕੁਲ, ਜਰਨੀ ਅਲੱਗ ਤਰ੍ਹਾਂ ਦੀ ਹੋ ਗਈ। ਹੂੰ ਬਿਲਕੁਲ,
ਪੈਟਰਨ ਥਿਊਰੀ ਉਹੀ ਰਹਿੰਦੀ ਆ, ਪਰ ਤੁਸੀਂ ਜਦੋਂ ਉਹਨੂੰ ਇੱਕ ਵਰਲਡ ਦੇ ਦਿੰਦੇ ਹੋ, ਉਹ ਵਰਲਡ ਦੇ ਰੈਫਰੈਂਸਸ ਦੇ ਦਿੰਦੇ ਹੋ, ਤਾਂ ਉਹ ਥੋੜਾ ਰੀਅਲ ਲੱਗਣ ਲੱਗ ਜਾਂਦਾ ਹਨਾ।
ਹਾਂ, ਰੀਅਲ ਲੱਗਣ ਲੱਗ ਜਾਂਦਾ।
ਬੇਸਿਕਲੀ ਜਿੱਦਾਂ ਚਿਕਨ ਉਹੀ ਆ, ਗ੍ਰੇਵੀ ਚੇਂਜ ਹੋ ਜਾਂਦੀ ਹੈ ਫੋਰ ਐਗਜ਼ਾਮਪਲ ਹਨਾ।
ਹੂੰ ਬਿਲਕੁਲ, ਵੇ ਚੇਂਜ ਹੋ ਜਾਂਦਾ।
ਹਾਂ, so you just give it a very cinematic feel, you use certain references ਜਿੱਥੋਂ ਚੀਜ਼ਾਂ ਰੀਅਲ ਲੱਗਦੀਆਂ ਨੇ, ਤੇ ਜੇ ਆਪਾਂ ਨੂੰ ਉਹ ਫਿਕਸ਼ਨ ਰੀਅਲ ਲੱਗ ਰਹੀ ਹੈ ਤਾਂ ਆਪਣੀ ਜੌਬ ਡਨ ਹੈ।
ਸਹੀ ਹੈ। ਤੇ ਅਗਲੀ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ ਦਾੜੀ ਕਟਾਣੀ ਸੀ ਤੁਸੀਂ, ਤੇ ਥੋੜਾ ਜਿਹਾ ਆਇਆ ਮਨ ਦੇ ਵਿੱਚ ਕਿ ਯਾਰ ਇਹ ਕੀ ਮਤਲਬ ਕਿਵੇਂ ਦਾ ਮੈਂ ਲੱਗਾਂਗਾ ਜਾਂ ਕਿੱਦਾਂ, ਕਿ ਦਾੜੀ ਨਾਲ ਕਰੈਕਟਰ ਕਰਨਾ ਚਾਹੁੰਦਾ ਹਾਂ ਮੈਂ, ਇਦਾਂ ਦੀ ਗੱਲਬਾਤ ਨਹੀਂ?
ਹਾਂ, ਪਹਿਲਾਂ ਪਹਿਲਾਂ ਤਾਂ ਆਇਆ ਸੀ ਵੀਰੇ, ਪਹਿਲਾਂ ਤਾਂ ਮੈਂ ਕਰਨਾ ਚਾਹੁੰਦਾ ਸੀ।
ਅੱਛਾ ਜੀ।
ਜਦੋਂ ਮੈਂ ਆਪਣੇ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਕੀਤੀ ਹਨਾ, ਉਹ ਕਹਿੰਦੇ ਕਿ ਨਹੀਂ, ਦਾੜੀ ਨਾਲ ਨਹੀਂ, ਤੂੰ ਆਪਦੀ ਪਰਫਾਰਮੈਂਸ ਨਾਲ ਡੋਮੀਨੇਟ ਕਰ।
ਹਾਂ, ਓਕੇ।
ਪਲੱਸ ਜਿਹੜੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਉਹਨਾਂ ਦੀ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਆਡੀਸ਼ਨ ਉਹ ਸਿੰਗਰਾਂ ਦੇ ਵੀ ਜਾਂ ਉਹ ਐਕਟਰਾਂ ਦੇ ਵੀ ਸੌਰੀ ਆਏ ਜਿਨ੍ਹਾਂ ਦੀ ਸ਼ੇਵ ਸੀਗੀ, ਪਰ ਅਸੀਂ ਤੈਨੂੰ ਚੂਜ਼ ਕੀਤਾ ਤੇਰੀ ਪਰਫਾਰਮੈਂਸ ਕਰਕੇ।
ਓਕੇ।
So we want the performer that you are. ਜੋ ਇੱਕ ਆਰਟਿਸਟ ਲਈ ਸੁਣਨੀ ਗੱਲ ਬਹੁਤ ਵੱਡੀ ਹੁੰਦੀ ਹੈ ਕਿ ਤੁਸੀਂ ਮੇਰੇ ਨਾਲ ਜੋ ਇੱਕ ਇਮੇਜ ਜਾਂ ਮੇਰੇ ਨਾਲ ਇੱਕ ਸਰਟਨ ਨੰਬਰ ਆਫ ਫਾਲੋਅਰਸ ਜਾਂ ਜੋ ਵੀ ਆ ਰਿਹਾ, ਤੁਸੀਂ ਉਹਨੂੰ ਛੱਡ ਕੇ ਸਿਰਫ ਮੇਰੇ ਰਾਅ ਟੈਲੈਂਟ ਜਾਂ ਪਰਫਾਰਮੈਂਸ ਤੇ ਬੈਟ ਕਰ ਰਹੇ ਹੋ। ਉਹ ਜਦੋਂ ਤੁਹਾਡੇ ਤੇ ਕੋਈ ਐਡਾ ਵਿਸ਼ਵਾਸ ਕਰਦਾ, and specially when you playing the primary cast, ਤੁਸੀਂ ਮੇਨ ਹੋ ਤੇ ਤੁਸੀਂ ਕਹਿੰਦੇ ਹੋ ਯਾਰ ਤੈਨੂੰ ਲੈਣਾ ਪਰ ਤੇਰੇ ਆ ਸਾਰੇ ਚੀਜ਼ਾਂ ਤੋਂ ਬਿਨਾਂ ਯਾਰ ਮੈਂ ਤੇਰੇ ਤੇ ਦਾਅ ਖੇਡਦਾ, ਤਾਂ ਫਿਰ ਤੁਹਾਡਾ ਵੀ 100% ਦੇਣ ਦਾ ਜੀ ਕਰਦਾ।
ਮੈਨੂੰ ਤਾਂ ਇੱਕ ਟਾਈਮ ਤੇ ਲੱਗੇਗਾ ਤੁਹਾਡੇ ਛੋਟੇ ਭਾਈ ਨੇ ਉਹ, ਜਦੋਂ ਮੈਂ ਪੋਸਟਰ ਵੀ ਦੇਖਿਆ।
ਨਹੀਂ, ਮੈਂ ਇੱਕ ਭਾਜੀ ਨੇ, ਮੇਰੇ ਦੋਸਤ ਨੇ ਕਾਫੀ ਵਧੀਆ, ਉਹ ਵੀ ਮੀਡੀਆ ਦੇ ਵਿੱਚ ਹੀ ਨੇ, ਉਹਨਾਂ ਨੂੰ ਮੈਂ ਟ੍ਰੇਲਰ ਭੇਜਿਆ, ਉਹ ਟ੍ਰੇਲਰ ਦੇਖ ਕੇ ਉਹਨਾਂ ਦਾ ਰਿਪਲਾਈ ਆ ਵੈਰੀ ਗੁੱਡ। ਥੋੜੀ ਦੇਰ ਫੋਨ ਆਇਆ, ਉਹ ਕਹਿੰਦੇ ਬਾਈ ਯਾਰ ਇਹ ਤੂੰ ਹੈ, ਮੈਂ ਤਾਂ ਤੈਨੂੰ ਹੁਣ ਦੇ।
ਹਾਂ, ਸਹੀ ਗੱਲ ਹੈ, ਬਿਲਕੁਲ।
ਸੋ ਬਹੁਤ ਲੋਕਾਂ ਨੂੰ ਇਸ ਗੱਲ, ਸਪੈਸ਼ਲੀ 2 ਸਾਲ ਹੋ ਗਏ ਸ਼ੇਵ ਕੀਤੇ, ਸੋ ਬੜੇ ਲੋਕ ਭੁੱਲ ਵੀ ਗਏ ਕਿ ਮੈਂ ਸ਼ੇਵ ਕੀਤੀ ਸੀ, ਬੜਿਆਂ ਨੇ ਉਦੋਂ ਨੋਟਿਸ ਹੀ ਨਹੀਂ ਸੀ ਕੀਤਾ ਮੈਂ ਸ਼ੇਵ ਕੀਤੀ ਹੈ।
ਹੂੰ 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 ਬਿਲਕੁਲ।
So lot of people didn't know.
ਪਰ ਸਾਨੂੰ ਯਾਦ ਹੈਗਾ ਪ੍ਰੋਪਰ, ਅਸੀਂ ਦੇਖਦੇ ਰਹੇ ਤੁਹਾਨੂੰ ਬਿਨਾਂ ਸ਼ੇਵ ਤੋਂ ਵੀ ਸਨੈਪਚੈਟ ਤੇ ਪਾਉਂਦੇ ਹੁੰਦੇ ਸੀਗੇ।
ਹਾਂਜੀ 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 ਹਾਂਜੀ।
ਤੇ ਇਹ ਵਾਲੇ ਟ੍ਰੇਲਰ ਦੇ ਵਿੱਚ ਲਾਡੀ ਭਾਈ ਨੂੰ ਨਹੀਂ ਲਿਆ ਤੁਸੀਂ ਫਿਲਮ ਦੇ ਵਿੱਚ? ਲਾਡੀ ਭਾਜੀ ਹਮੇਸ਼ਾ ਨਾਲ ਹੁੰਦੇ ਆ, ਪਿਛਲੀ ਵਾਰੀ ਵੀ ਨਾਲ ਸੀ। ਤੇ ਸਿੰਗਰਾਂ ਦੇ ਵਿੱਚ ਇਹਨਾਂ ਦੇ।
ਲਾਡੀ ਫਿਲਮਾਂ ਨਹੀਂ ਕਰਦਾ ਇੱਥੇ ਤਾਂ ਮੈਂ ਆਡੀਸ਼ਨ ਲੈ ਕੇ ਮਿਲਿਆ, ਇੱਥੇ ਨੈਪੋਟਿਜ਼ਮ ਚੱਲੀ ਨਹੀਂ ਸਾਡੀ।
ਅੱਛਾ, ਇਦਾਂ ਕਿਉਂ ਨੈਪੋਟਿਜ਼ਮ ਕਿਉਂ ਕਹਿਣਾ ਤੁਸੀਂ ਇਹਨੂੰ, ਇਸ ਚੀਜ਼ ਨੂੰ?
ਉਹ ਮੈਂ ਮਜ਼ਾਕ ਕਰ ਰਿਹਾ ਹਾਂ, ਮੇਰਾ ਭਾਈ ਹੈ, ਫਿਰ ਜਿੱਥੇ ਮੈਂ ਜਾਊਂ ਮੇਰੇ ਨਾਲ ਹੀ ਜਾਊ ਮੇਰਾ ਭਰਾ। ਹਾਂ, ਨੈਪੋਟਿਜ਼ਮ ਤਾਂ।
ਨਹੀਂ ਨਹੀਂ, ਸਹੀ ਹੈ। ਮੈਂ ਚਾਹੁੰਦਾ ਸੀ, ਮੈਂ ਜਦੋਂ ਟ੍ਰੇਲਰ ਦੇਖਿਆ ਮੈਨੂੰ ਪਹਿਲਾਂ ਲੱਗਾ ਕਿ ਤੁਹਾਡੇ ਛੋਟੇ ਬ੍ਰਦਰ ਆ, ਠੀਕ ਹੈ।
ਹਾਂਜੀ ਹਾਂਜੀ
ਫਿਰ ਉਸ ਤੋਂ ਬਾਅਦ ਪ੍ਰੋਪਰ ਆਪਾਂ ਜਦੋਂ ਪੂਰਾ ਦੇਖਿਆ, ਨਹੀਂ ਨਹੀਂ, ਇਹ ਤਾਂ ਖੁਦ ਭਾਈ ਆ। ਫਿਰ ਮੈਂ ਲੱਭ ਰਿਹਾ ਸੀ, ਮੈਂ ਕਿਹਾ ਕਾਫੀ ਟਾਈਮ ਤੋਂ ਤੁਹਾਡੀ ਕੋਲੈਬੋਰੇਸ਼ਨ ਸਿਰਫ ਗਾਣਿਆਂ ਦੇ ਵਿੱਚ ਆ ਰਹੀ, ਸ਼ਾਇਦ ਇਹਦੇ ਵਿੱਚ ਵੀ ਹੋਊਗੀ ਲਾਡੀ ਭਾਈ ਦੇ ਨਾਲ ਕੋਲੈਬੋਰੇਸ਼ਨ ਕੁਝ।
ਹਾਂਜੀ ਹਾਂਜੀ। ਉਹ ਨਹੀਂ ਨਹੀਂ, this was an independent project by Jar Pictures.
ਹੂੰ Okay.
ਸਾਨੂੰ ਆਡੀਸ਼ਨ ਲਈ ਕਾਲ ਆਈ ਸੀ, I audition for the part.
ਹੂੰ ਹੂੰ
ਮੇਰੇ ਪਾਰਟ ਤੋਂ ਬਿਨਾਂ ਜਿਹੜੇ ਮੇਰੇ ਕੋ ਐਕਟਰਸ ਨੇ ਜੋ ਪੰਜਾਬ ਤੋਂ ਵੀ ਨੇ, ਮੈਨੂੰ ਇਹ ਵੀ ਨਹੀਂ ਸੀ ਪਤਾ ਉਹ ਨੇ।
ਹੂੰ ਹੂੰ ਓਕੇ।
ਹਾਂ, ਉੱਥੇ ਜਾ ਕੇ ਹੀ ਮੈਂ ਸਾਰੀ ਟੀਮ ਨੂੰ ਮਿਲਿਆ, ਉੱਥੇ ਜਾ ਕੇ ਸਾਰੇ ਕਰੈਕਟਰਸ ਨੂੰ ਮਿਲਿਆ, ਸਾਡੀ ਸਕ੍ਰਿਪਟ ਉਹਨਾਂ ਨੇ ਦਿੱਤੀ ਜੋ ਵੀ, ਅਸੀਂ ਫਿਰ ਸਾਡੀ ਪ੍ਰੈਪ ਸ਼ੁਰੂ ਹੋਈ।
ਹੂੰ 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 ਤੇ ਦਿਲ ਦੀਆਂ ਗੱਲਾਂ ਵਾਲੀ ਫਿਲਮ ਵਰਗੀ ਕੋਈ ਹੁਣ ਹੈਗਾ ਕਨਸੈਪਟ ਤੁਹਾਡਾ?
So it was a very well structured program. ਮੈਂ ਚਾਹੁੰਦਾ ਤੁਸੀਂ ਹਾਂ।
ਕਾਫੀ ਕਮੈਂਟ ਹੈ ਕਿ ਯਾਰ ਉਦਾਂ ਦੀ।
ਦਿਲ ਦੀਆਂ ਗੱਲਾਂ 2 ਲਿਖੀ ਹੋਈ ਹੈ ਅਸੀਂ, ਦਿਲ ਦੀਆਂ ਗੱਲਾਂ 2 ਮੈਂ ਲਿਖੀ ਹੋਈ ਹੈ।
ਓਕੇ, Exclusive ਹੋ ਗਈ ਗੱਲ ਆਪਣੀ।
ਹਾਂ, ਇਹ ਗੱਲ ਸ਼ਾਇਦ ਕਿਸੇ ਨੂੰ ਪਤਾ, we were about to shoot that film too, ਪਰ ਉਹ I think Wamiqa was busy and then things just didn't really work out.
okay. ਹੂੰ ਹੂੰ ਹੂੰ
ਤੇ ਐਂਡ I feel ਦਿਲ ਦੀਆਂ ਗੱਲਾਂ 2 is a very good story ਜਿਹੜੀ ਹੁਣ ਲਿਖੀ ਹੈ, ਕਿਉਂਕਿ ਪਹਿਲੀ ਜਿੱਦਾਂ was ahead of its time, ਉਦੋਂ ਲਾਈਕ ਸੋਸ਼ਲ ਮੀਡੀਆ ਇਨਫਲੂਐਂਸਰ ਸੀ ਕੁੜੀ, ਜਦੋਂ ਸੋਸ਼ਲ ਮੀਡੀਆ ਇਨਫਲੂਐਂਸਰ ਨਹੀਂ ਸੀ ਹੁੰਦੇ।
ਸਾਨੂੰ ਤਾਂ ਪਹਿਲੇ ਹੀ ਬੜੀ ਪਸੰਦ ਆਈ ਭਾਜੀ ਉਹ ਤਾਂ student life. ਹੂੰ ਹਾਂ, ਬਿਲਕੁਲ। ਹੂੰ
ਸਿਮਿਲਰਲੀ ਜਿਹੜੀ 2 ਦੀ ਸਟੋਰੀ ਹੈ ਉਹ ਹੁਣ ਤੋਂ 5 ਸਾਲ ਅੱਗੇ ਦੀ ਕਹਾਣੀ ਹੈ, ਹਨਾ?
ਓਕੇ ਓਕੇ।
ਤੇ it's a very well thought.
ਤੇ ਉਹਦੇ ਚ ਮੈਰਿਡ ਤੋਂ ਹੀ ਸ਼ੁਰੂ ਕਰੋਗੇ ਫਿਰ ਤੁਸੀਂ?
ਨਹੀਂ ਨਹੀਂ ਨਹੀਂ, it's a different story.
ਅੱਛਾ, ਅਲੱਗ ਹੀ, ਪ੍ਰੋਪਰ ਹੀ ਅਲੱਗ।
ਹਾਂਜੀ।
Okay okay.
I don't know, ਹੋ ਸਕਦਾ ਡਿਫਰੈਂਟ ਨਾਮ ਤੋਂ ਕਰੀਏ, ਡਿਫਰੈਂਟ ਕਾਸਟ ਦੇ ਨਾਲ ਕਰੀਏ।
ਹੂੰ ਹੂੰ ਪਰ ਉਹ ਉਸ ਸਟੋਰੀ ਨੇ ਇੰਨਾ ਕੁ ਲੋਕਾਂ ਦੇ ਦਿਲਾਂ ਦੇ ਉੱਤੇ ਛਾਪ ਛੱਡੀ ਹੈ, ਕਿਉਂਕਿ ਜ਼ਰੂਰੀ ਨਹੀਂ ਕਿ ਕੋਈ ਬੰਦਾ ਬਾਹਰ ਹੀ ਜਾ ਰਿਹਾ ਆਪਣੀ ਸਟੇਟ ਤੋਂ।
ਹੂੰ
ਜਿੱਦਾਂ ਹੁਣ ਅਸੀਂ ਪੰਜਾਬ ਤੋਂ ਇੱਥੇ ਆਏ ਹਾਂ, ਅਸੀਂ ਵੀ ਬਾਹਰ ਰਹਿ ਰਹੇ ਹਾਂ, ਰਿਲੇਟ ਕਰਦੇ ਹਾਂ ਉਸ ਚੀਜ਼ ਦੇ ਨਾਲ ਕਿ ਉਹ ਤੁਸੀਂ ਕਲਟ ਪੀਸ ਬਣਾਇਆ।
ਹੂੰ ਹੂੰ ਹਾਂਜੀ, thank you,
ਮੇਰੇ ਲਈ ਤਾਂ ਇਹ ਹੈ ਕਿ ਉਹ cult piece ਹੈ, ਕਿਉਂਕਿ ਪ੍ਰੋਪਰ ਰਿਲੇਟੇਬਲ ਹੁੰਦੀ ਹੈ ਹਰ ਕਿਸੇ ਉਹ ਉਸ ਲਾਈਫ ਦੇ ਵਿੱਚ, ਜਿਵੇਂ ਮਿਹਨਤ ਕਰਦਾ ਬੰਦਾ।
thank you.
ਤੁਸੀਂ ਆਪਣੀ ਪ੍ਰੋਪਰ ਸਟੋਰੀ ਵੀ ਇੱਕ, ਮੈਨੂੰ ਲੱਗਦਾ ਕਿ ਤੁਹਾਡੀ ਵੀ ਸਟੋਰੀ ਉਸ ਤਰ੍ਹਾਂ ਦੀ ਰਹੀ ਹੋਗੀ ਮਿਹਨਤ ਕਰਦੀ ਹੋਈ ਦੀ।
ਹਾਂਜੀ, ਤੁਸੀਂ ਆਪਣੀ ਜ਼ਿੰਦਗੀ ਚੋਂ ਪਾਰਟਸ ਲੈ ਲੈਂਦੇ ਹੋ, ਫਿਰ ਉਹਨਾਂ ਨੂੰ ਤੁਸੀਂ ਹਾਈਪੋਥੈਟੀਕਲ ਸਿਨੈਰੀਓ 'ਚ ਪਾ ਦਿੰਦੇ ਹੋ।
ਹਾਂ, ਬਿਲਕੁਲ। ਤੇ ਭਾਜੀ ਆਸਟ੍ਰੇਲੀਆ ਦਾ ਕਿਵੇਂ, ਜਿਵੇਂ ਤੁਸੀਂ ਕੈਨੇਡਾ ਦੀ ਬਣਾਈ, ਆਸਟ੍ਰੇਲੀਆ ਦੇ ਵਿੱਚ ਤੁਸੀਂ ਆਪ ਰਹੇ ਹੋ, ਤੇ ਤੁਸੀਂ ਇਹ ਨਹੀਂ ਸੋਚਿਆ ਕਿ ਆਪਣਾ ਮਤਲਬ ਤੁਸੀਂ ਆਪਣਾ ਵੱਖਰਾ ਕਿ ਆਸਟ੍ਰੇਲੀਆ ਦੀ ਲਾਈਫ ਦੇ ਉੱਤੇ ਵੀ ਕੁਝ ਬਣਾਓ ਕਿ ਇਸ ਤਰ੍ਹਾਂ?
ਵੀਰੇ ਨਹੀਂ, ਕਿ ਬਾਇਓਪਿਕ ਨਹੀਂ ਨਾ ਹੈਗੀ।
ਹੂੰ ਹੂੰ
ਜਿੱਦਾਂ ਦਿਲ ਦੀਆਂ ਗੱਲਾਂ ਦੇ ਵਿੱਚ ਜੋ ਸਟੂਡੈਂਟ ਦੀ ਸਟਰਗਲ ਯੂਕੇ ਦੇ ਵਿੱਚ ਸੀ, ਉਹਦੀ ਜੋ ਤੁਸੀਂ ਕਹਿ ਸਕਦੇ ਹੋ ਕਿ ਜੋ ਉਹਦੀ ਸਿਆਹੀ ਸੀ, ਜੋ ਉਹਦੀ ਇੰਕ ਸੀ, ਉਹ ਆਸਟ੍ਰੇਲੀਆ ਦੇ ਸਟੂਡੈਂਟ ਦੀ ਕਹਾਣੀ ਦੀ ਇੰਕ ਸੀ ਜੋ ਆਪਾਂ ਯੂਕੇ ਦੇ ਵਿੱਚ ਪਾਤੀ।
ਹੂੰ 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 ਜੀ,
So you take references, but obviously ਜੇ ਉੱਥੇ ਆਸਟ੍ਰੇਲੀਆ ਦੇ ਸਟੂਡੈਂਟ ਦਾ ਹੁੰਦਾ, maybe it would have been too much Parmish and less ਦਿਲ ਦੀਆਂ ਗੱਲਾਂ ਵਾਲਾ ਲਾਡੀ।
okay. ਹੂੰ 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 ਓਕੇ, ਇਹ ਚੀਜ਼ ਤੁਹਾਨੂੰ ਖੁਦ ਫੀਲ ਹੋਊ ਕਿ ਅੱਛਾ।
Like you have to be very smart ਕਿ ਮੈਂ ਇਹ ਚੀਜ਼ ਨੂੰ ਕਿੰਨਾ ਕੁ ਲੈ ਕੇ ਆਉਣਾ, ਕਿਉਂਕਿ after a certain point you don't want ਕਿ ਉਹ ਫਿਲਮ ਫਿਲਮ ਹੀ ਨਾ ਲੱਗੇ।
ਰਾਈਟ। ਚਲੋ ਤੁਹਾਡੀ ਅਚੀਵਮੈਂਟ ਦੀ ਭਾਈ ਗੱਲ ਕਰਾਂ ਤੇ ਹੁਣੇ ਲੈਂਬੋ ਲਈ ਹੈ, ਤੇ ਸਫਾਰੀ 'ਚ ਜ਼ਿਆਦਾ ਮਜ਼ਾ ਆਇਆ ਕਿ ਹੁਣ ਲੈਂਬੋ 'ਚ ਜ਼ਿਆਦਾ ਮਜ਼ਾ ਆਇਆ, ਕਿ ਉੱਥੇ ਦੀ ਜਰਨੀ ਜਿਹੜੀ ਸੀਗੀ ਸਫਾਰੀ ਤੋਂ ਲੈਂਬੋ ਦੀ ਜਰਨੀ?
ਹਾਂਜੀ ਵੀਰੇ, ਸਫਾਰੀ ਪਹਿਲੀ ਕਾਰ ਸੀ ਜਿਹੜੀ ਮੈਂ ਖਰੀਦੀ ਸੀ, ਉਹ ਖਰੀਦ ਕੇ ਮੈਂ ਆਪਦੇ ਛੋਟੇ ਭਾਈ ਨੂੰ ਦਿੱਤੀ ਸੀ।
ਹਾਂ, ਫੀਲਿੰਗ ਉਹਦੀ ਵੱਖਰੀ। ਹਾਂ।
ਉਹ ਇੱਕ ਅੱਡ ਇਮੋਸ਼ਨ ਹੁੰਦਾ।
ਹੂੰ
ਉਹ ਜਿਹੜੀ ਤੁਹਾਨੂੰ ਪਹਿਲੀ ਚੀਜ਼ ਜੋ ਖੁਸ਼ੀ ਦਿੰਦੀ ਹੈ, ਉਹ ਨਹੀਂ ਕੋਈ ਹੋਰ ਦਿੰਦੀ।
ਹੂੰ
ਲੈਂਬੋ ਤਾਂ ਚਲੋ ਫਿਰ ਰੱਬ ਦੀ ਸੁੱਖ ਨਾਲ ਟੱਚਵੁੱਡ ਕੋਈ ਤੀਜੀ ਚੌਥੀ ਗੱਡੀ ਆ, ਸਫਾਰੀ ਤਾਂ ਪਹਿਲੀ ਕਾਰ ਸੀ ਸਾਡੇ ਘਰੇ ਆਈ ਸੀ, ਐਡੀ ਵੱਡੀ ਐਸਯੂਵੀ, ਉਹਦਾ ਇਮੋਸ਼ਨ ਚਲੋ ਅੱਡ ਸੀਗਾ ਜੀ।
ਹਾਂ ਹਾਂ ਹੂੰ ਹੂੰ ਤੇ ਉੱਥੇ ਦੀ ਹੁਣ ਤੱਕ ਦੀ ਜਰਨੀ ਨੂੰ ਦੋ ਸ਼ਬਦਾਂ 'ਚ ਜੇ ਤੁਸੀਂ ਐਕਸਪਲੇਨ ਕਰਨਾ ਹੋਵੇ, ਕਿਵੇਂ ਕਰੋਗੇ?
ਦੋ ਸ਼ਬਦਾਂ ਦੇ ਵਿੱਚ
ਚਲੋ ਚਾਰ ਲੈ ਲਓ ਤੁਸੀਂ, ਕਿਉਂਕਿ ਜਰਨੀ ਇੰਨੀ ਗ੍ਰੇਟ ਹੈ ਨਾ ਤੁਹਾਡੀ।
ਹਾਰਡ ਵਰਕ ਤੇ ਕੰਸਿਸਟੈਂਸੀ,
ਓਕੇ, ਤੇ ਇਹੀ
ਹਾਰਡ ਵਰਕ ਤੇ ਕੰਸਿਸਟੈਂਸੀ, ਹਾਂਜੀ, ਸ਼ੋਇੰਗ ਅਪ ਐਵਰੀ ਡੇ, ਰੋਜ਼ ਕਰਨਾ।
ਮਤਲਬ
ਹਾਰਡ ਵਰਕ ਹਸਲ ਹੁਰਾਕਾਨ।
ਸ਼ੁਕਰ ਆ ਭਾਜੀ ਵੀ ਬੋਲੇ ਆ। ਸੋ ਸ਼ੁਕਰੀਆ ਭਾਜੀ ਟਾਈਮ ਦੇਣ ਦੇ ਲਈ।
Thank you ਵੀਰੇ, thank
ਸੋ ਉਮੀਦ ਕਰਦੇ ਹਾਂ ਕਿ ਤੁਹਾਡੀ ਜਿਹੜੀ ਕੈਨੇਡਾ ਸੀਰੀਜ਼ ਹੈਗੀ ਹੈ ਉਸ ਦਿਲਾਂ ਦੇ ਉੱਤੇ ਛਾਪ ਛੱਡੇ, ਜਿਹੜੇ Canada ਗਏ ਆ ਤੇ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਆ ਉਹਨਾਂ ਲਈ ਵੀ ਇੱਕ ਮੋਟੀਵੇਸ਼ਨ ਬਣੇ ਕਿ ਕਿਵੇਂ ਉੱਥੇ ਰਹਿਣਾ ਪਏਗਾ, ਕਿੰਨੀ ਸਟਰਗਲ ਕਰਨੀ ਪਏਗੀ।
ਹਾਂਜੀ, thank you, thank you. ਹਾਂ, ਮਤਲਬ ਮੈਨੂੰ ਲੱਗਦਾ ਲੋਕਾਂ ਨੂੰ ਦੇਖ ਕੇ ਵਧੀਆ ਲੱਗੂਗਾ। ਮੈਂ ਉਹਨੂੰ ਰੀਅਲ ਲਾਈਫ ਦੇ ਨਾਲ ਨਹੀਂ ਜੋੜਨਾ ਚਾਹੁੰਦਾ।
ਨਹੀਂ ਨਹੀਂ, ਬਿਲਕੁਲ।
ਮੈਂ ਚਾਹੁੰਦਾ ਕਿ ਜੇ ਉਹਨੂੰ ਐਜ਼ ਅ ਵੈਬ ਸੀਰੀਜ਼ ਦੇਖਣਗੇ, ਉਹਨਾਂ ਨੂੰ ਵਧੀਆ ਲੱਗੂਗਾ ਕਿ ਸਾਡਾ ਬੰਦਾ ਉਹ ਧੱਕ ਪਾ ਕੇ ਆਇਆ ਉੱਥੇ ਜਾ ਕੇ, ਹਨਾ।
ਹੂੰ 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 ਧੱਕ ਪਾ ਕੇ ਆਇਆ।
ਪੰਜਾਬੀਆਂ ਨੂੰ ਮਾਣ ਹੋਊਗਾ ਕਿ ਯਾਰ ਬੰਦਾ ਡੋਮੀਨੇਟ ਕਰਿਆ, ਵਿਲਨ ਨੇ ਸਹੀ ਡੋਮੀਨੇਟ ਕਰਕੇ ਆਇਆ।
ਬਿਲਕੁਲ ਬਿਲਕੁਲ। ਹੂੰ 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 ਮੈਂ ਜਦੋਂ ਟ੍ਰੇਲਰ ਦੇਖਿਆ ਨਾ ਤੇ ਇਹ ਚੀਜ਼ ਮੈਨੂੰ ਬੜੀ ਫੀਲ ਹੋਈ ਕਿ ਹਾਂ ਬਈ ਇੱਕ ਪੁਰਾਣੀਆਂ ਕੁਝ ਨਾ ਮੂਵੀਜ਼ ਹੈਗੀਆਂ ਆ, ਬਾਲੀਵੁੱਡ ਮੂਵੀਜ਼, ਉਹਦੇ 'ਚ ਇੰਡੀਅਨ ਰਿਪਰੈਜ਼ੈਂਟ ਕੀਤੇ ਗਏ ਆ ਇਸ ਤਰ੍ਹਾਂ। ਚਲੋ ਨਾਮ ਕੀ ਲੈਣਾ ਉਹਨਾਂ ਦਾ, ਪਰ ਇੱਥੇ ਤੁਸੀਂ ਪ੍ਰੋਪਰ ਪੰਜਾਬੀ ਰਿਪਰੈਜ਼ੈਂਟ ਕਰ ਰਹੇ ਹੋ ਨਾ ਉਹ ਚੀਜ਼।
ਹਾਂਜੀ, ਉਹ ਜਦੋਂ ਟੀਜ਼ਰ ਆਇਆ ਸੀ ਨਾ ਭਾਜੀ, ਤੇ ਟੀਜ਼ਰ ਦੇ ਵਿੱਚ ਉਹ ਲਾਈਨ ਸੀ, ਅਸੀਂ ਗੁਲਾਮੀ ਨਹੀਂ ਰਾਜ ਕਰਨ ਆਏ ਆ, ਤੇ ਮੈਂ ਹਿੰਦੀ ਡੱਬ ਹੀ ਨਹੀਂ ਕੀਤਾ।
ਹਾਂ ਹਾਂ, ਨਹੀਂ ਇੱਦਾਂ ਹੀ ਚੱਲ ਰਿਹਾ ਤਾਂ ਕੋਰ ਹੈ, ਬਿਲਕੁਲ ਬਿਲਕੁਲ ਕੋਰ ਹੈ।
ਮੈਂ ਕਿਹਾ ਇਹ ਉਹ ਕੋਰ ਹੈ ਕਰੈਕਟਰ ਦੀ ਕਿ ਉਹਦੇ ਅੰਦਰੋਂ ਨਿਕਲੀ ਇਹ ਗੱਲ ਕਿ ਮੈਂ ਗੁਲਾਮੀ ਨਹੀਂ, ਮੈਂ ਰਾਜ ਕਰਨਾ।
ਤੇ ਇੱਕ ਜਿਹੜਾ ਇਹ ਗਾਣਾ ਤੁਸੀਂ ਮਤਲਬ ਸੁਜੈਸਟ ਕੀਤਾ, ਸਿਲੈਕਟ ਕੀਤਾ, ਦੇਸੀਆਂ ਵੀ ਦੇਸੀ।
ਸੋ ਦੇਸੀਆਂ ਦਾ ਦੌਰ, ਉਹ ਅਸੀਂ ਲਿਖਿਆ ਵੀਰੇ, ਲਾਡੀ ਨੇ ਲਿਖਿਆ ਗਾਣਾ।
ਹਾਂ, ਓਕੇ।
ਹਾਂਜੀ, ਸੋ ਐਲਬਮ ਦੇ 5 ਗਾਣੇ ਨੇ, ਪੰਜੇ ਗਾਣੇ ਲਾਡੀ ਨੇ ਲਿਖੇ ਨੇ।
ਹੂੰ ਹੂੰ ਮੈਂ ਇਸ ਕਰਕੇ ਪੁੱਛਿਆ ਕਿਉਂਕਿ ਤੁਸੀਂ ਜਿੱਦਾਂ ਦੱਸਿਆ ਨਾ।
ਤੇ ਹਾਂਜੀ, ਉਹ ਜਿਵੇਂ ਜਿਵੇਂ ਕਰੈਕਟਰ ਇੰਟੈਂਸ ਹੁੰਦਾ, ਉਵੇਂ ਉਵੇਂ ਉਹਦੇ ਲਿਰਿਕਸ ਇੰਟੈਂਸ ਹੋ ਰਹੇ ਨੇ।
ਹੂੰ ਹੂੰ ਬਿਲਕੁਲ।
ਜਿਵੇਂ ਜਿਵੇਂ ਕਰੈਕਟਰ ਮੈਚੁਰ ਹੋ ਰਿਹਾ, ਉਵੇਂ ਉਵੇਂ ਲਿਰਿਕਸ ਮੈਚੁਰ ਹੋ ਰਹੇ ਨੇ।
ਮੈਂ ਹੂੰ ਹੂੰ ਹੂੰ
ਜਿਵੇਂ ਜਿਵੇਂ ਕਰੈਕਟਰ ਕਨਕਲੂਜਨ ਤੇ ਆ ਰਿਹਾ, ਉਵੇਂ ਉਵੇਂ ਲਿਰਿਕਸ ਵੀ ਕਨਕਲੂਜਨ ਤੇ ਆ ਰਹੇ ਨੇ। ਸੋ ਇੱਕ ਲਿਰਿਕਲ ਜਰਨੀ ਹੈ ਜਿਹੜੀ, ਉਹ ਤੁਹਾਨੂੰ ਪੈਰਲਲ ਟੂ ਇੱਕ ਤਾਂ ਵਿਜ਼ੂਅਲ ਸਟੋਰੀ ਟੈਲਿੰਗ ਹੋ ਗਈ 8 ਐਪੀਸੋਡ ਦੀ, ਇੱਕ ਗਾਣਿਆਂ ਦੇ ਵਿੱਚ ਸਮਰੀ ਹੈ ਪੰਜਾਂ ਚ 8 ਐਪੀਸੋਡ ਦੀ।
ਹੂੰ ਬਿਲਕੁਲ ਜੀ, ਸਮਰੀ। ਜਿਹੜੀ ਚੀਜ਼ ਆਪਣੇ ਪੰਜਾਬੀ ਲਈ ਬਹੁਤ ਜ਼ਰੂਰੀ ਹੈ ਇਹ ਵਾਲੀ ਚੀਜ਼ ਕਿਆ।
ਹਾਂ, ਮਤਲਬ ਸ਼ੋਅ ਦੇਖ ਕੇ ਲੋਕਾਂ ਨੂੰ ਅੱਛਾ ਲੱਗੂਗਾ।
ਹਾਂ, ਤੇ ਇੱਕ ਹੋਰ ਚੀਜ਼ ਮੈਂ ਪੁੱਛਣਾ ਚਾਹਨਾ, ਮੇਰੀ ਬੜੀ ਉਹ ਕੀਤੀ ਟੱਚ, ਮਾਈਕ ਡ੍ਰੌਪ ਕਰਾਂਗੇ, ਉਹਦਾ ਥੋੜਾ ਜਿਹਾ ਦੱਸੋ।
ਹਾਂਜੀ, ਹਾਂ, ਉਹ ਕਹਿੰਦਾ ਕਿ ਹੁਣ ਮੈਂ ਤੁਹਾਨੂੰ ਜਵਾਬ ਦਊਂਗਾ। ਬੇਸਿਕਲੀ ਸਿੰਬਲ ਹੈ ਮਾਈਕ ਡ੍ਰੌਪ।
ਹਾਂ ਹਾਂ, ਸਿੰਪਲ ਹੈ ਬਿਲਕੁਲ।
ਉਹ ਬੇਸਿਕਲੀ ਮਾਈਕ ਡ੍ਰੌਪ ਉਹ ਲਿਰਿਕਲੀ ਵੀ ਕਰ ਰਿਹਾ ਤੇ ਕੰਮ ਨਾਲ ਵੀ ਮਾਈਕ ਡ੍ਰੌਪ ਕਰ ਰਿਹਾ ਕਿ ਹੁਣ ਮੈਂ ਤੁਹਾਨੂੰ ਸਿੱਧਾ ਹੋ ਕੇ ਦਿਖਾਊਂਗਾ ਬੇਸਿਕਲੀ ਕਿ ਹੁਣ ਤੁਹਾਡੇ ਨਾਲ ਮੈਂ ਐਵੇਂ ਚੱਲੂੰਗਾ, ਉਹ ਚੀਜ਼ ਆ ਵਿੱਚ।
ਹੂੰ ਹੂੰ ਓਕੇ, ਮੈਂ ਹੂੰ ਓਕੇ, ਛਾਤੀ 'ਚ ਲੱਤ ਮਾਰਨ ਵਾਲਾ ਸਿੱਧੇ ਚੱਲੇਗਾ ਕੰਮ।
ਦੇਖੋ ਤੁਸੀਂ 21 ਮਾਰਚ ਨੂੰ ਬਹੁਤ ਸਾਰਾ ਤੁਹਾਨੂੰ ਪਿਆਰ ਤੇ ਜਿੰਨੇ ਵੀ ਮੇਰੇ ਫੈਨਸ ਨੇ, ਸਰੋਤੇ ਨੇ, ਖਾਸ ਕਰਕੇ ਪੰਜਾਬ ਤੋਂ, ਅੱਜ ਤੁਹਾਡੇ ਪਿਆਰ ਨਾਲ, ਤੁਹਾਡੀ ਸਪੋਰਟ ਦੇ ਨਾਲ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ ਜੀ। ਸੋ I really hope ਕਿ ਤੁਹਾਨੂੰ ਵਧੀਆ ਲੱਗੇ ਸ਼ੋਅ ਤੇ ਅਸੀਂ ਬਹੁਤ ਮਿਹਨਤ ਕੀਤੀ ਹੈ। 21 ਮਾਰਚ ਨੂੰ ਜੀਓ ਹੌਟਸਟਾਰ ਤੇ ਕੈਨੇਡਾ।
ਸੋ ਸ਼ੁਕਰੀਆ ਭਾਜੀ ਟਾਈਮ ਦੇਣ ਦੇ ਲਈ। ਸੋ ਤੁਸੀਂ ਵੇਖਦੇ ਰਹੋ Punjab Tak ਤੇ ਕੈਨੇਡਾ ਦੇਖਣਾ ਨਾ ਭੁੱਲਣਾ।